ਇੱਕ ਨਸ਼ਾ ਤਸਕਰ ਬੀਬੀ ਕਹਿੰਦੇ ਆਦਤਨ ਤੌਰ ਤੇ ਆਪ ਵੀ ਉਹ ਆਦਤ ਦੇ ਵਿੱਚ ਫਸੀ ਹੋਈ ਬਾਲਾ, ਤੇ ਇੱਕ ਵਿੱਕੀ, ਉਹਨਾਂ ਨੂੰ ਵੀ ਕਹਿੰਦੇ ਵੀ ਇਹ ਜਿਹੜਾ ਨੈਟਵਰਕ ਚੱਲ ਰਿਹਾ ਨਸ਼ੇ ਵਾਲਾ, ਉਹਨੂੰ ਤੋੜਨ ਵਾਸਤੇ ਤੇ ਡਿਬਰੂਗੜ੍ਹ ਭੇਜਣ ਦੀਆਂ ਤਿਆਰੀਆਂ ਨੇ। ਡਿਬਰੂਗੜ੍ਹ ਦੀ ਜਦੋਂ ਗੱਲ ਆ ਜਾਂਦੀ ਹੈ ਤੇ ਫਿਰ ਕਈ ਸਾਰੇ ਨਾਲ ਸਵਾਲ ਵੀ ਆ ਜਾਂਦੇ ਜਿਹੜੇ ਵਿੱਚ ਵੀ ਦੋਸਤ ਕਰ ਰਹੇ ਸੀ।
ਨਹੀਂ ਦੇਖੋ, ਉਹਦੇ ਵਿੱਚ ਕੀ ਹੈ ਕਿ ਅੱਗੇ ਵੀ ਪੰਜਾਬ ਚੋਂ ਕੁਝ ਤਸਕਰ ਭੇਜੇ ਆ।
ਹੂੰ
ਡਿਬਰੂਗੜ੍ਹ ਆਪਾਂ ਸ਼ਬਦ ਜ਼ਿਆਦਾ ਤਾਂ ਸੁਣਿਆ ਕਿ ਐਮਪੀ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਉੱਥੇ ਡਿਟੈਂਸ਼ਨ ਸੀਗੀ ਨਾ, ਸਾਰੀ ਹਿਰਾਸਤ ਸੀ।
ਹੂੰ ਹੂੰ ਜੀ, ਬਿਲਕੁਲ ਬਿਲਕੁਲ, ਉਸੇ ਕਰਕੇ ਹੀ ਜ਼ਿਆਦਾ ਉਹ ਸਾਹਮਣੇ ਆਇਆ।
ਹਾਂਜੀ, ਪਰ ਉਹ ਤੋਂ ਇਲਾਵਾ ਵੀ ਕੁਝ ਇਹਨਾਂ ਨੇ ਬਦਨਾਮ ਬੰਦੇ ਜਿਹੜੇ ਭੇਜੇ ਆ, ਸ਼ਾਇਦ ਇੱਕ ਅੱਧ ਡਿਬਰੂਗੜ੍ਹ ਵੀ ਤੇ ਇੱਕ ਅੱਧ ਕੋਈ ਪਾਸੇ ਜੇਲ੍ਹ ਦੇ ਵਿੱਚ ਵੀ।
ਹੂੰ
ਉਸੇ ਤਰ੍ਹਾਂ ਇਹ ਚੰਡੀਗੜ੍ਹ ਪ੍ਰਸ਼ਾਸਨ ਨੇ ਭੇਜੇ ਆ।
ਹੂੰ
ਬਾਲਾ ਜਿਹੜੀ ਆ, ਇਹਦੇ ਤੇ ਤੇ ਮੇਰੇ ਖਿਆਲ ਦੇ ਨਾਲ 30 ਕੇ 35 ਮੁਕੱਦਮੇ ਆ ਨਸ਼ਾ ਤਸਕਰੀ ਦੇ।
ਹੂੰ ਜੀ।
ਜਿਵੇਂ ਤੁਸੀਂ ਕਿਹਾ ਕਿ ਆਪ ਵੀ ਇਹ ਆਦੀ ਆ, ਇਸ ਦਾ ਇੱਕ ਹੋਰ ਸਾਥੀ ਆ।
ਹੂੰ
ਤਾਂ ਉਹ ਇੱਕ ਵਿਸ਼ੇਸ਼ ਜਿਹੜੀ ਪ੍ਰਵਾਨਗੀ ਲਈ ਜਾਂਦੀ ਆ ਕੇਂਦਰ ਸਰਕਾਰ ਤੋਂ, ਉਹ ਹਾਸਲ ਕਰਨ ਉਪਰੰਤ ਇਹਨਾਂ ਨੇ ਮਤਲਬ ਕਿ ਉਹਨੂੰ ਡਿਬਰੂਗੜ੍ਹ ਦਾ ਵੀਜ਼ਾ ਲਾਤਾ ਹੈ। ਤੇ ਇਹਦਾ ਮਤਲਬ ਹੈ ਕਿ ਹੁਣ ਰੁਲ ਗਏ ਪਰਾਂਦੇ ਡੋਰੀਆਂ।
ਹੂੰ ਹੂੰ
ਡਿਬਰੂਗੜ੍ਹ ਜਾਣ ਦਾ ਮਤਲਬ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਤੇ ਚਲੋ ਬਈ ਉਹਨਾਂ ਦੇ ਮਗਰ ਚਾਰ ਬੰਦੇ ਹੈਗੇ ਸੀ।
ਜੀ।
ਤੁਸੀਂ ਸੋਚ ਕੇ ਦੇਖੋ, ਮੇਰੇ ਵਰਗਾ ਬੰਦਾ ਡਿਬਰੂਗੜ੍ਹ ਬੈਠਾ ਹੋਵੇ ਤੇ ਸਾਡੇ ਘਰਦਿਆਂ ਨੂੰ ਤੇ ਛੇਤੀ ਲੱਭਣਾ ਨਹੀਂ ਵੀ ਡਿਬਰੂਗੜ੍ਹ ਹੈ ਕਿੱਥੇ ਜੇ, ਸਮਝਦੇ ਹੋ ਨਾ, ਬਹੁਤ ਔਖਾ ਹੈ।
ਲੱਭਣਾ ਨਹੀਂ, ਸੱਚੀ ਸੱਚੀ, ਬਿਲਕੁਲ। ਹੂੰ
ਤਾਂ ਚਲੋ ਉਹਨਾਂ ਦੇ ਮਗਰ ਤੇ ਚਾਰ ਬੰਦੇ ਸੀ, ਜਿਹੜੇ ਮਗਰ ਕੋਈ ਜਾਣ ਵਾਲਾ ਹੈ ਹੀ ਨਹੀਂ ਹੈ, ਉਹਨਾਂ ਵਾਸਤੇ ਤਾਂ ਬਹੁਤ ਔਖੀ ਗੱਲ ਹੋ ਜਾਂਦੀ ਹੈ। ਸੋ ਮੈਂ ਕੱਲ੍ਹ ਵੀ ਲਿਖਿਆ ਸੀਗਾ ਆਪਦੇ ਪੇਜ ਤੇ, ਅੱਜ ਵੀ ਕਹਿ ਦਿੰਦਾ ਕਿ ਹੌਲੀ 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 ਸਰ, ਹੌਲੀ ਹੌਲੀ ਨਿਆਂ ਪ੍ਰਬੰਧ ਤੇ ਪ੍ਰਸ਼ਾਸਕੀ ਪ੍ਰਬੰਧ ਨਸ਼ੇ ਤੇ ਬਹੁਤ ਸਖਤ ਹੋਣ ਜਾ ਰਹੇ ਆ।
ਹੂੰ
ਸਮਾਜ ਤਾਂ ਪਹਿਲਾਂ ਹੀ ਸਖਤ ਹੈ, ਸਮਾਜ ਤੇ ਪਹਿਲਾਂ ਹੀ ਬਹੁਤ ਤੱਤਾ ਹੈ ਇਹਨਾਂ ਚੀਜ਼ਾਂ ਤੇ।
ਹੂੰ ਜੀ।
ਹੌਲੀ ਹੌਲੀ ਕਹਿ ਲਓ ਕਿ ਪ੍ਰਸ਼ਾਸਕੀ ਅਤੇ ਨਿਆਂ ਪ੍ਰਬੰਧ ਦੀ ਸਖਤੀ ਵੀ ਆ। ਕੱਲ੍ਹ ਹਾਈ ਕੋਰਟ 'ਚ ਜ਼ਮਾਨਤ ਮੰਗੀ ਜਾ ਕੇ 17 ਜਣਿਆਂ ਨੇ, ਉਹ ਕਹਿੰਦੇ ਜੀ 20 ਤੋਂ ਅਸੀਂ ਅੰਦਰ ਆ।
ਹੂੰ
ਉੱਥੇ ਜੱਜ ਸਨ ਮਹਾਂਵੀਰ ਸੰਧੂ ਜੀ, ਉਹਨਾਂ ਨੇ ਆਖਿਆ ਅੱਛਾ ਤੁਸੀਂ ਇੰਨੇ ਸਾਲਾਂ ਤੋਂ ਅੰਦਰ ਜੇ। ਉਹਨਾਂ ਰਿਕਵਰੀ ਕਿੰਨੀ ਆ?
ਹੂੰ
ਰਿਕਵਰੀ ਸਰ 3 ਕਰੋੜ ਤੋਂ ਉੱਤੇ ਗੋਲੀਆਂ ਕੈਪਸੂਲਾਂ ਦੀ ਸੀ।
ਓਹੋ।
ਕੁਝ ਡਰੱਗ ਮਨੀ ਸੀ, ਕੁਝ ਟੋਟਾ ਸੀ ਗੋਲੀਆਂ ਦਾ।
ਹੂੰ ਜੀ।
ਉਹਨਾਂ ਆਖਿਆ ਕਿ ਇਹੋ ਜਿਹੇ ਮਾਮਲਿਆਂ ਦੇ ਵਿੱਚ ਤੁਸੀਂ ਤੇ ਪਿੰਡਾਂ ਤੱਕ ਸਪਲਾਈ ਕੀਤੀ ਹੋਈ ਹੋਵੇ, ਤੁਹਾਡਾ ਤੇ ਨੈਟਵਰਕ ਕਈ ਸਟੇਟਾਂ 'ਚ ਹੈ, ਤੁਹਾਨੂੰ ਇਸ ਆਧਾਰ ਤੇ ਅਸੀਂ ਜ਼ਮਾਨਤ ਨਹੀਂ ਦੇਣੀ ਕਿ ਤੁਹਾਨੂੰ ਲੰਮਾ ਸਮਾਂ ਜੇਲ੍ਹ 'ਚ ਬਿਤਾਉਣਾ ਪਿਆ।
ਹੂੰ ਜੀ।
ਯਾਨੀ ਕਸਟਡੀ ਵੀ ਆਧਾਰ ਨਹੀਂ ਹੈ ਇਹਨਾਂ ਕੇਸਾਂ 'ਚ, ਕਿਉਂਕਿ ਇਸ ਤਰ੍ਹਾਂ ਦਾ ਜਿਹੜਾ ਲੈਂਡਮਾਰਕ ਕੋਈ ਰਿਮਾਰਕਸ ਆ ਜਾਂਦਾ ਹੈ ਕੋਰਟਾਂ 'ਚੋਂ ਜਾਂ ਕੋਈ ਡਾਇਰੈਕਸ਼ਨ ਆ ਜਾਂਦੀ ਹੈ, ਕੋਈ ਫੈਸਲਾ ਆ ਜਾਂਦਾ ਹੈ, ਤਾਂ ਆਉਣ ਵਾਲੇ ਸਮੇਂ 'ਚ ਜਿਹੜੀ ਕਹਿ ਲਓ ਕਿ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਆ, ਉਹਦੇ 'ਚ ਫਿਰ ਉਹ ਚੀਜ਼ਾਂ ਇਫੈਕਟਿਵ ਹੋ ਜਾਂਦੀਆਂ ਨੇ ਨਾ ਅਗਾਂਹ ਜਾ ਕੇ।
ਹੂੰ ਹੂੰ ਜੀ। ਹੂੰ ਹੂੰ।